ਕਿਵੇਂ ਦੇਖਦੇ ਹੋ ਇਹ ਅਭਿਆਨ ਜਿਹੜਾ ਚੱਲ ਰਿਹਾ ਜੀ?
ਇਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਡੇਰਾਬੱਸੀ ਦੇ ਹਸਪਤਾਲ ਦੇ ਵਿੱਚ, ਗੁਰਦਾਸਪੁਰ ਵੀ ਹਸਪੀਟਲ ਦੇ ਵਿੱਚ ਘਟਨਾਵਾਂ ਹੋਈਆਂ ਨੇ। ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਮਾਨਯੋਗ DGP ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਹਸਪੀਟਲ ਦੀਆਂ ਸੁਰੱਖਿਆ ਦੇ ਲਈ ਜਿਹੜੀਆਂ ਨੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਉਹਨਾਂ ਦੇ ਤਹਿਤ ਇਹ ਹੈ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈਗੀ। ਸਾਡੇ ਮਾਨਯੋਗ SSP ਸਾਹਿਬ ਸਾਡੇ ਸਰਦਾਰ ਗਗਨਜੀਤ ਸਿੰਘ ਜੀ ਵੱਲੋਂ ਮੈਨੂੰ SHO city 1 ਨੂੰ ਹਦਾਇਤ ਹੋਈ ਸੀ ਵੀ ਤੁਸੀਂ ਆਪ ਜਾ ਕੇ ਚੈੱਕ ਕਰਕੇ ਆਓ ਵੀ ਜਿਹੜੀ ਸੁਰੱਖਿਆ ਹੈਗੀ ਹਸਪੀਟਲ ਦੀ, ਉਹ ਪੁਖਤਾ ਹੈ ਜਾਂ ਨਹੀਂ। ਉਸੇ ਸੰਬੰਧ ਦੇ ਵਿੱਚ ਉਹਨਾਂ ਦੀ ਹਦਾਇਤ ਦੇ ਉੱਤੇ, ਹੁਕਮ ਦੇ ਉੱਤੇ ਮੈਂ ਇੱਥੇ ਆਇਆ, ਚੈੱਕ ਕਰਨ ਆਇਆ। ਇੱਥੇ ਸਾਡੇ ਵੱਲੋਂ ਜਿਹੜੀ ਹੈ ਗਾਰਡ ਪੱਕੀ ਲੱਗੀ ਹੋਈ ਹੈ, 24 ਘੰਟੇ ਗਾਰਡ ਲੱਗੀ ਹੋਈ ਹੈ ਇੱਥੇ ਹਸਪੀਟਲ ਦੇ ਵਿੱਚ ਸੁਰੱਖਿਆ ਨੂੰ ਲੈ ਕੇ। ਤੇ ਨੰਬਰ 2 ਦੇ ਉੱਤੇ ਅਸੀਂ ਇੱਥੇ ਇੱਕ PCR ਵੀ ਤਾਇਨਾਤ ਕੀਤਾ ਹੋਇਆ। ਵੈਸੇ ਅਜੇ ਤੱਕ ਮੈਨੂੰ ਵੀ 8 ਮਹੀਨੇ ਹੋ ਗਏ ਇੱਥੇ ਲੱਗੇ ਨੂੰ, ਅਜੇ ਤੱਕ ਕੋਈ ਇੱਥੇ ਕਦੇ ਵੀ ਹਸਪੀਟਲ ਦੇ ਵਿੱਚ ਕੋਈ ਇਹੋ ਜਿਹੀ ਹੀਲ ਹੁੱਜਤ ਨਹੀਂ ਹੋਈ, ਕਿਸੇ ਨੇ ਇਹੋ ਜਿਹੀ ਜੁਰਤ ਨਹੀਂ ਕੀਤੀ ਵੀ ਇੱਥੇ ਆ ਕੇ ਕੋਈ ਸਟਾਫ ਨੂੰ ਹੈ ਜਿਹੜਾ ਮੰਦਾ ਚੰਗਾ ਬੋਲੇ ਜਾਂ ਕੋਈ ਮਾੜਾ ਬਿਹੇਵ ਕਰੇ। ਤੇ ਪਰ ਹਦਾਇਤਾਂ ਮੁਤਾਬਕ ਆਪਾਂ ਨੇ ਹੋਰ ਵੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਸਾਰੀ ਅੱਜ ਚੈਕਿੰਗ ਵੀ ਕੀਤੀ ਹੈ ਹਸਪੀਟਲ ਦੀ। ਤੇ ਇਹਨਾਂ ਦੇ ਡਾਕਟਰ ਆਪਣੇ ਜਿਹੜੇ SMO ਨੇ ਸਰਦਾਰ ਜਗਜੀਤ ਸਿੰਘ, ਉਹਨਾਂ ਨੂੰ ਵੀ ਮਿਲਿਆ ਮੈਂ। ਉਹਨਾਂ ਨੇ ਵੀ ਸਾਡੇ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਹੋਏ ਸੁਰੱਖਿਆ ਦੇ, ਉਹਨਾਂ ਤੇ ਤਸੱਲੀ ਪ੍ਰਗਟਾਈ ਹੈਗੀ। ਤੇ ਅਸੀਂ ਇਹਨੂੰ ਜਿਹੜੀ ਸਿਕਿਉਰਿਟੀ ਦਿੱਤੀ ਗਈ ਹੈ, ਸੁਰੱਖਿਆ ਕੀਤੀ ਗਈ ਹੈ, ਇਹਨੂੰ ਐਵੇਂ ਹੀ ਅਸੀਂ ਜਾਰੀ ਰੱਖਾਂਗੇ ਤੇ ਇੱਥੇ ਅਸੀਂ ਕੋਈ ਵੀ ਮਾੜੀ ਘਟਨਾ ਜਿਹੜੀ ਉਹ ਨਹੀਂ ਹੋਣ ਦੇਵਾਂਗੇ।